ਭਗਵੰਤ ਮਾਨ ਜੀ, ਆਹ ਬੰਦੇ ਦਾ ਜਿਹੜਾ ਕਹਿ ਲਓ ਸਿਰ ਪਾਟਿਆ ਹੋਇਆ ਤੇ ਟਾਂਕੇ ਲੱਗੇ ਹੋਏ ਆ। ਲਗਭਗ ਡੇਢ ਮਹੀਨਾ ਹੋ ਗਿਆ ਤੁਰੇ ਫਿਰਦਿਆਂ ਨੂੰ ਕੋਰਟ ਕਚਹਿਰੀਆਂ ਦੇ ਵਿੱਚ, ਹਸਪੀਟਲਾਂ ਦੇ ਵਿੱਚ ਤੇ ਥਾਣਿਆਂ ਦੇ ਵਿੱਚ, ਔਰ ਡੀਐਸਪੀ ਕੋਲ, ਐਸਐਸਪੀ ਕੋਲ, ਡੀਸੀ ਕੋਲ ਜਾ ਜਾ ਕੇ ਇਹ ਅੱਕ ਗਏ ਆ। ਤੇ ਜਦੋਂ ਅੱਕ ਜਾਣ, ਉਦੋਂ ਕੋਈ ਜਿਹੜੇ ਮੇਰੇ ਵਰਗੇ ਭਰਾ ਹੁੰਦੇ ਆ ਜਾਂ ਕੋਈ ਹੋਰ ਸੱਜਣ ਹੁੰਦੇ ਆ, ਉਹਨਾਂ ਕੋਲ ਜਾਂਦੇ ਆ। ਤੇ ਤੇਰੀ ਜਿਹੜੀ ਕਾਨੂੰਨ ਵਿਵਸਥਾ, ਤੂੰ ਆਹਨਾ ਸਾਡੇ ਪੰਜਾਬ ਦੀ ਕਾਨੂੰਨ ਵਿਵਸਥਾ ਬਹੁਤ ਚੰਗੀ ਆ, ਤੇ ਉਹ ਚੰਗੀ ਦੱਸ ਵੀ ਕੋਈ ਨਵਾਂ ਪੰਜਾਬ ਬਣਵਾਇਆ ਤੁਸੀਂ, ਜਾਂ ਤੁਸੀਂ ਇੱਕ ਗੱਲ ਦੱਸੋ ਵੀ ਕੋਈ ਨਵਾਂ ਪੰਜਾਬ ਮੜ੍ਹਿਆ ਹੋਇਆ ਵੀ ਹੋ ਸਕਦਾ ਉਹ ਕਾਨੂੰਨ ਵਿਵਸਥਾ ਜਾਂ ਆਮ ਆਦਮੀ ਪਾਰਟੀ ਦੇ ਲੋਕਾਂ ਵਾਸਤੇ ਚੰਗੀ ਹੋਵੇ। ਇਹ ਭਾਈ ਸਾਹਿਬ ਨੇ ਜੋ ਮੈਨੂੰ ਦੱਸਿਆ, ਮੈਂ ਤੁਹਾਨੂੰ ਉਹ ਦੱਸਦਾ, ਉਸ ਤੋਂ ਬਾਅਦ ਮੈਂ ਗੱਲ ਕਰਦਾ। ਇਹ ਭਾਈ ਸਾਹਿਬ ਦਾ ਇਹ ਕਹਿਣਾ ਸੀ ਵੀ ਜਿੱਥੇ ਮੈਂ ਰਹਿਣਾ, ਉਸ ਗਲੀ ਦੇ ਵਿੱਚ ਦੋ ਘਰ ਨਸ਼ਾ ਵੇਚਦੇ ਆ। ਮੈਂ ਕਿਹਾ ਕੀ ਚਿੱਟਾ ਵੇਚਦੇ ਆ? ਕਹਿੰਦੇ ਨਹੀਂ, ਉਹ ਗੋਲੀਆਂ ਵੇਚਦੇ ਆ। ਗੋਲੀਆਂ ਹੀ ਵੇਚਦੇ ਆ ਜੀ?
ਹਾਂਜੀ, ਗੋਲੀਆਂ ਵੇਚਦੇ ਆ।
ਕਿਹੜੀ ਗੋਲੀ ਆ ਉਹ?
ਆਹ ਦੂਜੀਆਂ ਜੀ, ਨਸ਼ੇ ਪੱਤੇ ਵਾਲੀਆਂ, ਜਿਹੜੇ SR ਗੋਲੀਆਂ ਜਾਂ ਇਹ ਹੁੰਦੀਆਂ, ਅੱਛਾ। ਉਹ ਗੋਲੀਆਂ ਵੇਚਦੇ ਆ।
ਤੇ ਇਹਨਾਂ ਨੇ ਕਿਹਾ ਵੀ ਭਾਈ ਗੋਲੀਆਂ ਤੁਸੀਂ ਬੰਦ ਕਰ ਦਿਓ। ਆਹ ਕਾਹਦੇ, ਕਿਸ ਮਹਿਕਮੇ ਚ ਆ ਇਹ?
ਇਹ ਫਾਈਨਾਂਸ ਕੰਪਨੀ 'ਚ ਇਹ ਮੁੰਡਾ ਕੰਮ ਕਰਦਾ ਹੈ।
ਤੇ ਤੁਸੀਂ?
ਮੈਂ ਮੁਨੀਮ ਲੱਗਾ ਜੀ। ਕਾਹਦੇ? ਕ੍ਰੈਸ਼ਰ ਤੇ ਮੁਨੀਮ ਆ ਜੀ।
ਅੱਛਾ, ਕ੍ਰੈਸ਼ਰ ਤੇ ਮੁਨੀਮ ਆ।
ਹਾਂਜੀ।
ਹੁਣ ਇਹ ਬੰਦਿਆਂ ਨੇ ਰੋਕਿਆ, ਇਹਨਾਂ ਦੇ ਦੱਸਣ ਦੇ ਮੁਤਾਬਕ, ਮੈਨੂੰ ਨਹੀਂ ਪਤਾ ਵੀ ਕਿਹੜੇ ਬੰਦੇ ਨੇ ਇਹਦੇ ਗਲ ਪਏ ਆ, ਕਿਹੜੇ ਨਹੀਂ ਪਏ, ਪਰ ਮੈਂ ਕਾਨੂੰਨ ਵਿਵਸਥਾ ਤੇ ਸਰਕਾਰ ਨੂੰ ਕਹਿ ਰਿਹਾ। ਔਰ ਜਦੋਂ ਇਹਨਾਂ ਨੇ ਰੋਕਿਆ ਤੇ ਵੀ ਭਾਈ ਤੁਸੀਂ ਇਹ ਕੰਮ ਗਲਤ ਆ ਤੁਹਾਡੇ ਵਾਸਤੇ, ਗਲਤ ਵੀ ਕਾਹਦਾ, ਜਿਹੜੀ ਕਹਿ ਲਓ ਕਮੇਟੀ ਬਣੀ ਹੋਈ ਹੈ ਤੁਹਾਡੇ।
ਹਾਂਜੀ, ਪਿੰਡ ਦੀ ਕਮੇਟੀ ਬਣੀ ਹੋਈ ਹੈ।
ਪਿੰਡ ਦੀ ਕਮੇਟੀ ਬਣੀ ਹੋਈ ਆ ਤੇ ਉਹ ਜਿਹੜਾ ਕਹਿ ਲਓ ਕਮੇਟੀ ਦੇ ਵਿੱਚ ਤੁਸੀਂ ਹੈਗੇ ਆ?
ਮੈਂ ਮੈਂਬਰ ਹਾਂ ਜੀ ਕਮੇਟੀ ਦਾ।
ਕਮੇਟੀ ਦਾ। ਤੁਸੀਂ ਕੀ ਕਿਹਾ ਜਾ ਕੇ?
ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਨਸ਼ੇ ਪੱਤੇ ਵਾਲਾ ਕੰਮ ਬੰਦ ਕਰੋ। ਹਾਂ। ਉਹ ਕਹਿੰਦੇ ਵੀ ਅਸੀਂ ਤੁਹਾਡੇ ਘਰੇ ਗੋਲੀਆਂ ਦੇ ਡੱਬੇ ਰੱਖ ਕੇ ਤੁਹਾਨੂੰ ਫਸਾ ਦਾਂਗੇ। ਉਹਨਾਂ ਨੇ ਸਾਨੂੰ ਇਹ ਧਮਕੀਆਂ ਦਿੱਤੀਆਂ।
ਠੀਕ ਹੈ।
ਉਸ ਤੋਂ ਅਸੀਂ ਡਰ ਗਏ।
ਠੀਕ ਹੈ।
ਅਸੀਂ ਜਦੋਂ ਸਾਰੇ ਡਰ ਗਏ, ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਆਪਾਂ ਆਪੋ ਆਪਦੇ ਘਰੇ ਕੈਮਰੇ ਲਵਾ ਲੈਂਦੇ ਹਾਂ।
ਠੀਕ ਹੈ।
ਅਸੀਂ ਕੈਮਰਾ ਲਵਾਉਣ ਲੱਗੇ ਸੀ ਆਪਦੇ ਘਰ ਦੇ ਵਿੱਚ। ਹਾਂ। ਉੱਥੋਂ ਉਹ ਬੰਦਿਆਂ ਨੇ ਆ ਕੇ ਸਾਡੇ ਤੇ ਅਟੈਕ ਕੀਤਾ।
ਠੀਕ ਹੈ।
ਸੱਤ ਅੱਠ ਬੰਦਿਆਂ ਨੇ ਅਟੈਕ ਕੀਤਾ। ਇਹ ਮੁੰਡੇ ਦੇ ਇੱਟ ਮਾਰੀ, ਇਹ ਛੋਟਾ ਭਰਾ ਹੈ ਮੇਰਾ, ਹਾਂ। ਇਹਦੇ ਇੱਟ ਵੱਜੀ ਜੀ, ਇਹਦਾ ਸਿਰ, ਇਹ ਉਸੇ ਟਾਈਮ ਉੱਥੇ ਹੀ ਡਿੱਗ ਪਿਆ।
ਹਾਂ ਯਾਰ, ਇਹਦੇ ਮਾਰੀ ਇੱਟ?
ਹਾਂਜੀ, ਇਹਦੇ।
ਇੱਟ ਕਿੱਥੇ ਵੱਜੀ ਆ?
ਇਹ ਸਿਰ 'ਚ ਵੱਜੀ ਆ ਜੀ।
ਰੁਮਾਲ ਲਾਹ ਦਾਂ?
ਨਹੀਂ, ਰਹਿਣ ਦਿਓ, ਰੁਮਾਲ ਨਾ ਲਾਓ, ਫਿਰ ਉਹ ਥੋੜ੍ਹਾ ਜਿਹਾ ਨਾ ਜ਼ਖਮ ਹੈਗਾ ਹਜੇ।
ਅੱਛਾ, ਕਿੰਨੇ ਟਾਂਕੇ ਲੱਗੇ ਸੀ? ਆ ਜਾਓ।
ਟਾਂਕੇ ਹੈਗੇ ਆ ਜੀ, ਵੇਖਣੇ।
ਹਾਂ, ਡੂੰਘਾ ਵੱਜਿਆ, ਇੱਥੇ ਆ ਜਾਂਦਾ ਵੇ।
ਇਹਦੇ ਡਾਕਟਰਾਂ ਨੇ ਇਹ ਦੱਸਿਆ ਜੀ, ਹਾਂ। ਇਹਦੇ ਡੂੰਘੀ ਸੱਟ ਵੱਜੀ ਹੈ।
ਆ ਇੱਥੇ ਆ, ਮਤਲਬ ਮੈਂ ਉਂਗਲ ਨਹੀਂ ਲਾ ਸਕਦਾ, ਇੱਥੇ ਆ ਵੱਜੀ ਹੋਈ ਆ।
ਕੀ ਇਹ ਵੱਜਿਆ ਕੀ ਇੱਥੇ?
ਡੂੰਘੀ ਸੱਟ ਵੱਜੀ, ਇੱਟ ਵੱਜੀ ਹੈ ਜੀ ਇਹਦੀ। ਡਾਕਟਰਾਂ ਨੇ ਇਹ ਦੱਸਿਆ ਕਿ ਇਹਦੇ ਦਿਮਾਗ ਦੀ ਹੱਡੀ ਕਰੈਕ ਹੋ ਗਈ ਹੈ।
ਅੱਛਾ ਜੀ।
ਜਿਹਦੇ ਨਾਲ ਕਿ ਇਹਨੂੰ ਦੌਰੇ ਵੀ ਪੈਣਗੇ ਗਾਂਹ।
ਅੱਛਾ।
ਅਧਰੰਗ ਵੀ ਹੋ ਸਕਦਾ, ਕੁਝ ਵੀ ਹੋ ਸਕਦਾ।
ਕੁਝ ਵੀ ਹੋ ਸਕਦਾ।
ਹਾਂਜੀ।
ਤੇ ਇਹ ਜਿਹੜਾ ਕਹਿ ਲਓ ਮਹੀਨਾ ਡੇਢ ਹੋ ਗਿਆ ਤੇ ਤੁਹਾਡੀ ਕਾਰਵਾਈ ਨਹੀਂ ਹੋ ਰਹੀ?
ਸਾਡੀ ਕੋਈ ਕਾਰਵਾਈ ਨਹੀਂ ਹੋਈ ਜਾਂਦੀ ਜੀ। ਅਸੀਂ ਥਾਣਿਆਂ 'ਚ ਜਾ ਕੇ ਵੇਖ ਲਿਆ, ਐਸਐਚਓ ਸਾਹਿਬ ਕੋਲ ਜਾ ਕੇ ਵੇਖ ਲਿਆ, ਡੀਐਸਪੀ ਕੋਲ ਕਿੰਨੇ ਵਾਰ ਚਲੇ ਗਏ।
ਤੁਸੀਂ ਝੂਠ ਬੋਲਦੇ ਆ।
ਸਾਡੀ ਕੋਈ ਨਹੀਂ, ਬਿਲਕੁਲ ਨਹੀਂ ਜੀ।
ਨਹੀਂ, ਤੁਸੀਂ ਝੂਠ ਬੋਲਦੇ ਆ।
ਨਹੀਂ, ਡੀਐਸਪੀ ਸਾਹਿਬ ਕੋਲ ਬਹੁਤ ਵਾਰ ਜਾ ਚੁੱਕੇ ਅਸੀਂ।
ਕਿੱਥੇ, ਕਿਹੜੇ ਕੋਲ?
ਜਲਾਲਾਬਾਦ ਏਆਰ ਸ਼ਰਮਾ ਕੋਲ ਜੀ।
ਨਹੀਂ, ਫਿਰ ਤੁਸੀਂ ਝੂਠ ਬੋਲਦੇ ਆ।
ਨਹੀਂ, ਬਿਲਕੁਲ ਗਏ ਆ ਜੀ।
ਝੂਠ ਆ, ਕਿਉਂਕਿ ਕਾਰਨ ਇਹ ਆ ਵੀ ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਉਹ ਆਮ ਆਦਮੀ ਪਾਰਟੀ ਨੇ ਇੰਨੀ ਚੰਗੀ ਕੀਤੀ ਹੋਈ ਆ ਤੇ ਤੁਹਾਡੀ ਇਸ ਚੰਗੀ ਕਾਨੂੰਨ ਵਿਵਸਥਾ ਦੇ ਵਿੱਚ ਸੁਣਵਾਈ ਨਹੀਂ ਹੋ ਰਹੀ।
ਨਹੀਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਤਾਂ ਅੱਕੇ ਪਏ ਆ ਜੀ, ਥਾਣੇ ਕਚਹਿਰੀਆਂ ਦੇ ਗੇੜੇ ਲਾ ਲਾ ਕੇ ਅਸੀਂ ਤਾਂ ਥੱਕ ਗਏ ਆ।
ਤੇ ਜਿਹੜੀ ਤੁਸੀਂ ਮੈਨੂੰ ਉਹ ਗੱਲ ਦੱਸ ਰਹੇ ਸੀ ਜਿਹੜਾ ਵੀ ਤੁਸੀਂ ਜਾਂਦੇ ਆ ਥਾਣੇ ਜਾਂਦੇ ਆ।
ਬਿਲਕੁਲ। ਹਾਂ, ਅਸੀਂ ਜੇ ਐਸਐਚਓ ਸਾਹਿਬ ਕੋਲ ਜਾਂਦੇ ਆ, ਉਹ ਕਹਿੰਦੇ ਤੁਸੀਂ ਹਸਪਤਾਲ ਜਾਓ ਫਰੀਦਕੋਟ।
ਤੇ ਉਹ ਹਾਂ ਹਾਂ,
ਜੇ ਫਰੀਦਕੋਟ ਜਾਂਦੇ ਆ, ਉਹ ਕਹਿੰਦੇ ਤੁਸੀਂ ਆਪਦੇ ਥਾਣੇ ਕੋਲ ਜਾਓ। ਗੱਲ ਹੈਗੀ ਜੀ, ਰਿਪੋਰਟਾਂ ਲੈ ਕੇ ਨਹੀਂ ਆਉਂਦੇ ਪਏ ਥਾਣੇ ਵਾਲੇ।
ਅੱਛਾ, ਤੇ ਉਹ
ਜਿਹੜੀਆਂ ਮਤਲਬ ਇਹਦੀ ਐਕਸਰੇ ਦੀ ਰਿਪੋਰਟਾਂ ਥਾਣੇ ਵਾਲੇ ਲੈ ਕੇ ਨਹੀਂ ਆਉਂਦੇ ਪਏ। ਥਾਣੇ ਵਾਲੇ ਕਹਿੰਦੇ ਤੁਸੀਂ ਜਾਓ ਉੱਥੇ। ਅਸੀਂ ਉੱਥੇ ਗਏ ਸੀ ਫਰੀਦਕੋਟ ਹਸਪਤਾਲ, ਉਹਨਾਂ ਨੇ ਕਿਹਾ ਤੁਹਾਨੂੰ ਰਿਪੋਰਟਾਂ ਨਹੀਂ ਮਿਲਦੀਆਂ, ਇਹ ਪੁਲਿਸ ਵਾਲਿਆਂ ਨੂੰ ਮਿਲਣਗੀਆਂ, ਪੁਲਿਸ ਵਾਲੇ ਨਾਲ ਲੈ ਆਓ ਤੇ ਰਿਪੋਰਟਾਂ ਲੈ ਜਾਓ।
ਅੱਛਾ,
ਥਾਣੇ ਆ ਕੇ ਅਸੀਂ ਦੱਸਿਆ, ਉਹ ਕਹਿੰਦੇ ਅਸੀਂ ਤੁਹਾਡੇ ਨਾਲ ਨਹੀਂ ਜਾਣਾਗਾ, ਸਾਡੇ ਕੋਲ ਕੋਈ ਟਾਈਮ ਨਹੀਂ ਹੈਗਾ, ਜੇ ਤੁਹਾਨੂੰ ਮਿਲਦੀਆਂ ਤਾਂ ਲੈ ਆਓ।
ਨਹੀਂ ਇੱਕ ਮਿੰਟ, ਟਾਈਮ ਉਹ ਥਾਣੇ ਵਾਲੇ ਕੋਲ ਟਾਈਮ ਹੈ ਨਹੀਂਗਾ?
ਹਾਂਜੀ।
ਉਹ ਕੋਈ ਚਰਖੇ ਚਲਾਈ ਜਾਂਦੇ ਉੱਥੇ ਬੈਠੇ ਕੋਈ?
ਇਹ ਪਤਾ ਨਹੀਂ ਜੀ, ਬੈਠੇ ਵਿਹਲੇ ਹੁੰਦੇ ਆ, ਜਦੋਂ ਜਾਈਦਾ ਵਿਹਲੇ ਬੈਠੇ ਹੁੰਦੇ ਆ।
ਨਹੀਂ ਨਹੀਂ, ਉਹ ਤਾਂ ਮੈਂ ਮੰਨਦਾ ਗੱਲ ਵੀ ਤੁਸੀਂ ਆਸੇ-ਪਾਸੇ ਵੇਖੋ ਯਾਰ, ਜੇ ਉਹਨਾਂ ਨੇ ਕਿਹਾ ਵੀ ਉਹਨਾਂ ਕੋਲ ਟਾਈਮ ਹੈ ਨਹੀਂਗਾ ਤੇ ਜਿਹੜਾ ਉਹ ਪਤਾ ਨਹੀਂ ਜਿਹੜਾ ਉਹ ਬੁੜੀਆਂ ਖੇਸ ਬੁਣਦੀਆਂ ਹੁੰਦੀਆਂ ਸੀ, ਪਤਾ ਨਹੀਂ ਖੱਡਾ ਬੋਲਦੇ ਸੀ ਕੀ ਉਹਨੂੰ ਕਹਿੰਦੇ ਸੀ, ਕੀ ਪਤਾ ਵਿਚਾਰੇ ਖੇਸ ਬੁਣਦੇ ਹੋਣ।
ਹਾਂਜੀ। ਹੂੰ ਹੂੰ। ਆਹੋ। ਨਹੀਂ।
ਤੁਸੀਂ ਨਹੀਂ, ਤੁਸੀਂ ਗਲਤ ਹੈ ਚੀਜ਼ ਦੇ ਵਿੱਚ, ਉਹ ਵਿਚਾਰੇ ਵਿਹਲੇ ਥੋੜਾ ਹੈਗੇ ਆ, ਹੁਣ ਉਹ ਤੁਹਾਡੇ ਵਾਸਤੇ ਥੋੜਾ ਹੈਗੇ ਆ।
ਹੂੰ ਹੂੰ।
ਤੁਸੀਂ ਕੀ ਲੱਗਦੇ ਉਹਨਾਂ ਦੇ ਵੀ ਉਹ ਤੁਹਾਡੇ?
ਹੂੰ ਹੂੰ।
ਤੂੰ ਕੋਈ ਐਮਐਲਏ ਆ? ਇਹ ਤੇਰਾ ਭਰਾ ਕੋਈ ਮੰਤਰੀ ਦਾ ਪੁੱਤ ਆ?
ਨਹੀਂ, ਉਹ ਤਾਂ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇਰਾ ਭਰਾ ਭਲਾ ਜਾਨੋਂ ਮਾਰ ਦੇਣ, ਤੇਰੇ ਭਰਾ 'ਚ ਥੋੜਾ ਕੋਈ ਜਾਨ ਆ, ਇਹ ਕੋਈ ਇਨਸਾਨ ਥੋੜਾ, ਇਹ ਤਾਂ ਜਾਨਵਰ ਆ।
ਹੂੰ ਹੂੰ। ਹਾਂਜੀ ਹਾਂਜੀ। ਹਾਂ, ਸਹੀ।
ਤੂੰ ਕਹਿੰਦਾ ਵੀ ਪੁਲਿਸ ਤੇਰੇ ਨਾਲ ਨਹੀਂ ਗਈ, ਪੁਲਿਸ ਤੇਰੇ ਨਾਲ ਕਿਉਂ ਜਾਵੇ?
ਬਿਲਕੁਲ।
ਤੂੰ ਡੀਸੀ ਲੱਗਿਆ ਜਾਂ ਤੁਸੀਂ ਮਤਲਬ ਜਿਹੜਾ ਕਹਿ ਲਓ ਤੁਸੀਂ ਕੋਈ ਐਮਐਲਏ ਦੇ ਪੀਏ ਆ ਕਿ ਤੁਸੀਂ ਮੁੱਖ ਮੰਤਰੀ ਦੇ ਪੀਏ ਆ?
ਹਾਂਜੀ ਹਾਂਜੀ। ਆਹ ਸਹੀ ਗੱਲ ਹੈ। ਬਿਲਕੁਲ ਬਿਲਕੁਲ ਜੀ। ਸਹੀ ਹੈ ਗੱਲ।
ਜਿਹੜੀ ਪੁਲਿਸ ਆ ਉਹਨੂੰ ਤਨਖਾਹ ਤੁਸੀਂ ਥੋੜਾ ਦਿੰਦੇ ਆ, ਉਹਨੂੰ ਤਨਖਾਹ ਜਿਹੜੀ ਆਸਟ੍ਰੇਲੀਆ ਤੋਂ ਆਉਂਦੀ ਆ, ਤੁਹਾਡੇ ਨਾਲ ਕਿਵੇਂ ਜਾਣ ਉਹ?
ਹੂੰ ਹੂੰ। ਹੂੰ ਹੂੰ। ਹਾਂ, ਸਹੀ ਗੱਲ ਹੈ।
ਇਹ ਗੱਲ ਕਹਿਣੀ ਸੀ ਉਹਨੂੰ ਵੀ ਗੱਲ ਸੁਣ ਮੁਲਾਜ਼ਮਾ, ਟਾਈਮ ਤੇਰੇ ਕੋਲ ਹੈ ਨਹੀਂ, ਤੂੰ ਕਿਹਦੇ ਤਨਖਾਹ ਕਿਹਤੋਂ ਲੈਣਾ?
ਹੂੰ ਹੂੰ। ਹੂੰ ਹੂੰ। ਹੂੰ ਹੂੰ। ਹੂੰ ਹੂੰ।
ਤੈਨੂੰ ਮੁੱਖ ਮੰਤਰੀ ਤਨਖਾਹ ਦਿੰਦਾ, ਮੁੱਖ ਮੰਤਰੀ ਖੁਦ ਸਾਡੀਆਂ ਗੱਡੀਆਂ 'ਚ ਘੁੰਮਣ ਵਾਲਾ, ਤੇ 5 ਸਾਲਾਂ ਬਾਅਦ ਅਸੀਂ ਐਂ ਚਲਾ ਕੇ ਮਾਰਨਾ ਜਿਵੇਂ ਨੱਕ 'ਚੋਂ ਲਿੱਬਾ ਸੁਣਕ ਕੇ ਮਾਰਦੇ ਹੁੰਦੇ ਆ।
ਹੂੰ ਹੂੰ। ਹੂੰ ਹੂੰ। ਬਿਲਕੁਲ ਬਿਲਕੁਲ ਸਹੀ ਹੈ ਗੱਲ, ਬਿਲਕੁਲ।
ਹੈਂ, ਤੇ ਉਹਨੂੰ ਕਹਿ ਵੀ ਉਹਨਾਂ ਦੀ ਤਨਖਾਹ ਅਸੀਂ ਦਿੰਨੇ ਆ ਤੇ ਤੂੰ ਕੌਣ ਆ ਸਾਡੇ ਤੇ ਰੋਹ ਮਾਰਨ ਵਾਲਾ?
ਹੂੰ ਹੂੰ। ਸਹੀ ਗੱਲ ਹੈ।
ਫੇਰ ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਸੀਂ ਡੀਐਸਪੀ ਕੋਲ ਜਾਂਦੇ ਆ, ਡੀਐਸਪੀ ਕੀ ਕਹਿੰਦਾ?
ਹੂੰ।
ਡੀਐਸਪੀ ਕਹਿੰਦਾ, ਐਸਐਚਓ ਨੂੰ ਫੋਨ ਲਾ ਦਿੰਦਾ ਹੈ, ਕਹਿੰਦਾ ਇਹਨਾਂ ਦੀ ਰਿਪੋਰਟ ਮੰਗਾ।
ਹਾਂ
ਉਹ ਕਹਿੰਦਾ ਮੰਗਾ ਲੈਣਾ ਜੀ, ਕੋਈ ਗੱਲ ਨਹੀਂ, ਮੈਂ ਐਤਵਾਰ ਮੰਗਾ ਲੂੰਗਾ, ਸੋਮਵਾਰ ਮੰਗਾ ਲੂੰਗਾ, ਮੰਗਲਵਾਰ ਮੰਗਾ ਲੂੰਗਾ।
ਹਾਂ,
ਐਵੇਂ ਪਤਾ ਨਹੀਂ ਕਿੰਨੇ ਕੁ ਵਾਰ ਟੱਪ ਗਏ, ਉਹਨਾਂ ਦਾ ਵਾਰ ਨਹੀਂ ਆਇਆ ਹਜੇ ਤੱਕ ਤੇ ਨਾ ਹੀ ਸਾਡੀ ਰਿਪੋਰਟ।
ਤੁਹਾਡੇ ਕੋਲ ਤੁਹਾਨੂੰ
ਸਾਨੂੰ ਕੋਈ ਕਾਨੂੰਨ ਤੋਂ ਕੋਈ ਉਮੀਦ ਨਹੀਂ ਕਿ ਸਾਡਾ ਪਰਚਾ ਕੱਟਣਗੇ, ਸਾਡੇ ਨਾਲ ਇਨਸਾਫ ਕਰਨਗੇ। ਜਿਹੜੇ ਬੰਦਿਆਂ ਨੇ ਇਹਦੇ ਸੱਟਾਂ ਮਾਰੀਆਂ, ਉਹ ਸਾਡੇ ਗਲੀ ਦੇ ਵਿੱਚ ਆ ਕੇ ਵੀ ਹਾਲੇ ਵੀ ਸ਼ਰੇਆਮ ਕਹਿੰਦੇ ਆ ਕਿ ਅਸੀਂ ਇਹਨਾਂ ਦੇ ਘਰੇ ਗੋਲੀਆਂ ਰੱਖ ਕੇ ਇਹਨਾਂ ਨੂੰ ਫਸਾਵਾਂਗੇ, ਲਲਕਰੇ ਮਾਰਦੇ ਫਿਰਦੇ ਆ ਹਾਲੇ ਵੀ। ਸਾਨੂੰ ਉਹਨਾਂ ਤੋਂ ਜਾਨ ਨੂੰ, ਸਾਨੂੰ ਸਾਡੀ ਜਾਨ ਨੂੰ ਬਹੁਤ ਖਤਰਾ ਹੈ ਜੀ ਇਸ ਵੇਲੇ।
ਤੋਂ ਤੁਹਾਡੇ 'ਚ ਕੋਈ ਤੁਹਾਡੇ, ਤੁਸੀਂ ਇਹ ਚੀਜ਼ ਦਿਲ ਤੇ ਹੱਥ ਰੱਖ ਕੇ ਕਹਿੰਦੇ ਵੀ ਤੁਹਾਡੇ 'ਚ ਕੋਈ ਐਬ ਨਹੀਂਗਾ?
ਬਿਲਕੁਲ ਨਹੀਂ ਜੀ।
ਤੁਸੀਂ ਵਿਆਹੇ ਹੋ?
ਹਾਂਜੀ, ਵਿਆਹੇ ਆ ਜੀ, ਬਾਲ ਬੱਚੇਦਾਰ ਹੈਗੇ ਆ ਜੀ ਬੱਚੇ।
ਬੱਚੇ ਹੈਗੇ ਆ? ਕਿੰਨੇ ਬੱਚੇ ਆ?
ਇੱਕ ਬੱਚਾ ਮੇਰੇ ਕੋਲ ਹੈ, ਦੋ ਬੱਚੇ ਇਹਦੇ ਕੋਲ ਹੈ।
ਤੁਸੀਂ ਦੋਨੇ ਭਰਾ ਕਸਮ ਖਾਂਦੇ ਇਸ ਚੀਜ਼ ਦੀ?
ਹਾਂਜੀ ਹਾਂਜੀ, ਖਾਨੇ ਖਾਨੇ ਆ ਜੀ।
ਬੱਚਿਆਂ ਦੀ ਕਸਮ ਖਾ ਕੇ ਕਹਿੰਦੇ, ਉਹਦੇ ਸਾਹਮਣੇ, ਜਨਤਾ ਦੇ ਸਾਹਮਣੇ ਕਹੋ ਵੀ ਅਸੀਂ ਬੱਚਿਆਂ ਦੀ ਕਸਮ ਖਾ ਕੇ ਕਹਿੰਦੇ ਸਾਡੇ 'ਚ ਕੋਈ ਐਬ ਨਹੀਂ।
ਹਾਂਜੀ, ਅਸੀਂ ਬੱਚਿਆਂ ਦੀ ਸਹੁੰ ਖਾ ਕੇ ਕਹਿੰਦੇ ਆ ਸਾਡੇ 'ਚ ਕੋਈ ਐਬ ਨਹੀਂ ਗਾ।
ਤੂੰ ਵੀ ਬੋਲ ਵੀਰ।
ਸਾਡੇ 'ਚ ਕੋਈ ਐਬ ਨਹੀਂ ਗਾ ਜੀ, ਅਸੀਂ ਬੱਚਿਆਂ ਦੀ ਕਸਮ ਖਾ ਕੇ ਕਹਿੰਦੇ ਹਾਂ। ਸਾਡੇ ਨਾਲ ਬਹੁਤ ਧੱਕਾ ਹੋਇਆ,
ਆਏ ਹਾਏ ਹਾਏ, ਇੱਕ ਮਿੰਟ, ਤੂੰ ਹੁਣ ਬੋਲ।
ਸਾਡੇ ਨਾਲ ਬਹੁਤ ਧੱਕਾ ਹੁੰਦਾ ਪਿਆ ਜੀ।
ਆ ਜਾ ਗਾਂਹ ਆ ਜਾ, ਆ ਜਾ। ਆ ਹੁਣ ਬਾਈ ਰੋ ਪਿਆ। ਨਹੀਂ ਥਾਣੇ ਵਾਲੇ ਵੀ ਨਹੀਂ ਸੁਣਦੇ, ਕੀ ਆਂਦੇ ਆ?
ਗੱਲ ਹੀ ਨਹੀਂ ਸੁਣਦੇ,
ਗਾਂਹ ਲਿਆ ਯਾਰ ਫੋਨ, ਗਾਂਹ ਲਿਆ, ਕੋਈ ਗੱਲ ਨਹੀਂ। ਨਹੀਂ ਤੇ ਡੀਐਸਪੀ ਕੋਲ ਜਾਂਦੇ, ਡੀਐਸਪੀ ਕੀ ਕਹਿੰਦਾ?
ਕੋਈ ਗੱਲ ਨਹੀਂ ਸੁਣਦੇ ਜੀ। ਇਹ ਜਾਂਦੇ ਆ, ਮੈਂ ਤਾਂ ਘਰੇ ਹੀ ਹੁੰਦਾ, ਇਹ ਜਾਂਦੇ ਆ, ਰੋਜ਼ ਜਾਂਦੇ ਆ ਇਹ।
ਇਹ ਤਾਂ ਵਿਚਾਰਾ ਅੱਜ ਇਹਨੂੰ ਤਾਂ ਅਸੀਂ ਲੈ ਕੇ ਆਏ
ਤੇ
ਕੋਈ
ਤੁਹਾਡੇ ਕੋਲ।
ਤੁਹਾਡੇ ਕੋਈ ਜਮਾ ਵੀ ਨਹੀਂ?
ਗੱਲ ਨਹੀਂ ਸੁਣਦੇ ਜੀ ਉਹ, ਜਮਾਂ ਨਹੀਂ ਗੱਲ ਸੁਣਦੇ ਜੀ ਉਹ।
ਤੇ ਐਸਐਚਓ
ਘੱਟੋ ਘੱਟ ਸਾਨੂੰ 15 ਦਿਨ ਹੋ ਗਏ ਜਾਂਦੇ ਨੂੰ। ਨਾ ਜੀ, ਉਹ ਤਾਂ ਪੁੱਠੀਆਂ ਸਿੱਧੀਆਂ ਗੱਲਾਂ ਕਰਦਾ ਜੀ। ਜਾਂਦੇ ਹਾਂ ਤਾਂ ਉੱਥੇ ਕਹਿੰਦੇ ਲੈ ਆਵਾਂਗੇ, ਆਪੇ ਲੈ ਆਵਾਂਗੇ, ਤੁਸੀਂ ਜਾਓ, ਇਹ ਸਾਡਾ ਮਸਲਾ, ਅਸੀਂ ਆਪੇ ਲੈ ਆਵਾਂਗੇ, ਤੁਸੀਂ ਫਰੀਦਕੋਟ ਚਲੇ ਜਾਓ ਜਾਂ ਆਪੇ ਲੈ ਆਓ, ਸਾਡੇ ਕੋਲ ਨਹੀਂ ਜਾਇਆ ਜਾਂਦਾ।
ਕੀ ਆਂਦਾ? ਪੁੱਠੀਆਂ ਸਿੱਧੀਆਂ ਵੀ ਦੱਸ।
ਇਹ ਜਿਹੀਆਂ ਗੱਲਾਂ ਕਰਦੇ ਆ ਜੀ ਅੱਗੋਂ।
ਤੇ ਫਿਰ ਜਦੋਂ ਤੁਸੀਂ ਫਰੀਦਕੋਟ ਜਾਂਦੇ ਹੋ?
ਉੱਥੇ ਤਾਂ ਧੱਕੇ ਧੁੱਕੇ ਖਾ ਕੇ ਆ ਜਾਂਦੇ ਜੀ। ਉਹ ਕਹਿੰਦੇ ਪੁਲਿਸ ਵਾਲਿਆਂ ਨੂੰ ਲਿਆਓ, ਉਹਨਾਂ ਨੂੰ ਰਿਪੋਰਟਾਂ ਦੇਵਾਂਗੇ।
ਚਲੋ ਮੈਂ ਫਰੀਦਕੋਟ ਦੇ ਵਿੱਚ ਬੰਦਾ ਹੈਗਾ ਕੋਈ ਨਾ ਕੋਈ ਪਾਉਣਾ, ਮੈਂ ਤੁਹਾਡੀਆਂ ਰਿਪੋਰਟਾਂ ਜਿਹੜੀਆਂ ਕਹਿ ਲਓ ਉੱਥੋਂ ਕਹਿੰਦਾ ਕਹਾਉਂਦਾ ਬੰਦਾ, ਰਿਪੋਰਟਾਂ ਤੁਹਾਡੀ ਮੈਂ ਦਵਾਉਣ ਦੀ ਕੋਸ਼ਿਸ਼ ਕਰਦਾ ਉੱਥੋਂ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਫਿਰ ਹੁਣ ਇਸ ਟਾਈਮ ਮੇਰੇ ਪਿਆਰੇ ਮਿੱਤਰ ਰੋਕੇ ਤਾਂ ਹੱਲ ਨਹੀਂ ਆਪਣਾ ਹੈ।
ਹਾਂਜੀ ਹਾਂਜੀ,
ਦੂਜਾ ਨੰਬਰ ਲਾ ਆਹ ਵੇਖ ਲਓ ਪੰਜਾਬ ਦੇ ਮੁੱਖ ਮੰਤਰੀ ਜੀ, ਤੇ ਜਿਹੜਾ ਕਮੇਡੀਅਨ ਕਰਮਜੀਤ ਅਨਮੋਲ ਆ, ਜਿਹੜਾ ਕਹਿੰਦਾ ਮੈਨੂੰ ਪੰਜਾਬ ਦਾ ਦਰਦ ਆ। ਤੂੰ ਬਈ ਤੂੰ ਯੂਪੀ ਤੋਂ ਤਾਂ ਨਹੀਂ ਆਇਆ?
ਨਹੀਂ ਜੀ,
ਕਿ ਕਿਹੜਾ ਇੱਥੇ ਕਿਹੜਾ ਮਤਲਬ ਏਰੀਆ
ਜਲਾਲਾਬਾਦ।
ਤੁਸੀਂ, ਤੁਹਾਡਾ ਏਰੀਆ ਕਿਹੜਾ?
ਜਲਾਲਾਬਾਦ ਹੀ ਹੈ ਜੀ ਆਪਣਾ ਵੀ।
ਨਹੀਂ ਯਾਰ, ਯੂਪੀ ਜਾਪੀ ਤੋਂ ਤਾਂ ਨਹੀਂ?
ਉਹ ਇਸ ਟਾਈਮ ਤਾਂ ਐਵੇਂ ਹੀ ਲੱਗਦਾ ਜੀ ਜਿਵੇਂ ਸਾਡੇ ਨਾਲ ਵਿਤਕਰਾ ਕੀਤੀ ਜਾਂਦਾ, ਸਾਨੂੰ ਐਂ ਲੱਗਦਾ ਵੀ ਜਿਵੇਂ ਅਸੀਂ ਬਾਹਰ ਤੋਂ ਆਏ ਹੁੰਦੇ ਹਾਂ, ਕੋਈ ਯੂਪੀ ਬਿਹਾਰ ਤੋਂ ਆਏ ਹਾਂ, ਜਿਹੜੇ ਹਿਸਾਬ ਨਾਲ ਸਾਡਾ ਇੱਥੇ ਵਿਤਕਰਾ ਹੁੰਦਾ, ਕਾਨੂੰਨ ਸਾਡੇ ਨਾਲ ਜਿਵੇਂ ਕੀਤੀ ਜਾਂਦਾ।
ਹਾਂ, ਨਹੀਂ ਨਹੀਂ, ਜਿਹੜਾ ਕਰ, ਚਲੋ ਰੋ ਨਾ, ਕੋਈ ਗੱਲ ਨਹੀਂ ਭਰਾ, ਨਾਲ ਆ ਤੁਹਾਡੇ ਖੜੇ ਆ ਆਪਾਂ। ਜਿਹੜਾ ਕਰਮਜੀਤ ਅਨਮੋਲ ਆ, ਕਿਉਂ ਕਰਮਿਆ ਆ ਕਰਮਿਆ, ਇੱਕ ਉਹ ਕਰਮਾ ਹੂ ਕਰਮਾ ਨਾਟਕ ਚੱਲਦਾ ਸੀ, ਤੂੰ ਵੀ ਕਹਿ ਕਰਮਿਆ, ਕਹਿ ਦੇ ਨਾਲ ਹੀ।
ਕਰਮਿਆ, ਉਹ ਕਰਮਿਆ।
ਹਾਂ, ਇੱਕ ਨਾਟਕ ਚੱਲਦਾ ਸੀ ਕਮੇਡੀਅਨ ਕਰਮਿਆ, ਤੂੰ ਆਹਨਾ ਮੈਨੂੰ ਪੰਜਾਬ ਦਾ ਦਰਦ ਆ, ਤੇ ਆ ਪੰਜਾਬ ਦਾ ਨੌਜਵਾਨ ਉਹ ਆ ਜਿਹਦਾ ਸਿਰ ਪਾਟਿਆ, ਇੰਨਾ ਡੂੰਘਾ ਜ਼ਖਮ ਆ, ਉਹ ਭਰਦਾ ਹੁੰਦਾ। ਮੈਂ ਵਿੱਚ ਵਿਖਾਇਆ, ਹੋ ਸਕਦਾ ਵਿੱਚ ਆਵੇ ਜਾਂ ਨਾ ਆਵੇ, ਐਡਾ ਕੋਈ ਮਹਿੰਗਾ ਫੋਨ ਨਹੀਂ ਸਾਡੇ ਕੋਲ। ਫੇਰ ਜਿਹੜਾ ਕਹਿ ਲਓ ਕਿ ਇਹ ਨੌਜਵਾਨ ਰੋ ਵੀ ਪਿਆ। ਹੁਣ ਇਹ ਰੋ ਵੀ ਪਿਆ, ਰੋਇਆ ਕਿਹਨੂੰ ਆ? ਰੋਇਆ ਭਗਵੰਤ ਮਾਨ ਨੂੰ ਆ। ਰੋਇਆ ਕਿਹਨੂੰ ਆ? ਰੋਇਆ ਪ੍ਰਸ਼ਾਸਨ ਨੂੰ ਆ। ਜਦੋਂ ਪ੍ਰਸ਼ਾਸਨ ਨੇ ਕੋਈ ਪੰਜਾਬ ਤੇ ਬੋਲਣ ਵਾਲਾ ਬੰਦਾ ਚੱਕਣਾ ਹੁੰਦਾ, ਉਦੋਂ ਤਾਂ ਮਿੰਟ ਮਾਰਦੇ ਆ। ਤੇ ਜਿਹੜੇ ਕੋਈ ਉਹ ਗੋਲੀਆਂ ਗੱਪੇ ਵੇਚਦੇ ਆ, ਮੈਂ ਨਹੀਂ ਆਂਹਦਾ, ਭਾਈ ਸਾਹਿਬ ਆਂਹਦੇ ਆ, ਮੈਂ ਨਹੀਂ ਆਂਹਦਾ, ਜਿਨ੍ਹਾਂ ਨੇ ਇਹਨਾਂ ਤੇ ਹਮਲਾ ਕੀਤਾ, ਉਹ ਬੰਦਿਆਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਕਾਰਵਾਈ ਤੇ ਇੱਕ ਪਾਸੇ ਰਹਿ ਗਈ, ਜਿਹੜੀਆਂ ਇਹਦੀਆਂ ਰਿਪੋਰਟਾਂ, ਇਹਦੇ ਐਕਸਰੇ ਆ, ਉਹ ਫਰੀਦਕੋਟ ਦੇ ਹਸਪੀਟਲ ਵਾਲੇ ਕਿਉਂ ਨਹੀਂ ਦਿੰਦੇ? ਜੇ ਤੇ ਜਿਹੜਾ ਉਹ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਅਮੀਰ ਖਾਸ।
ਅਮੀਰ ਖਾਸ ਥਾਣਾ ਲੱਗਦਾ।
ਅਮੀਰ ਖਾਸ ਥਾਣਾ।
ਅਮੀਰ ਖਾਸ ਥਾਣੇ ਦੇ ਜਿਹੜੇ ਅਫਸਰ ਆ, ਉਹ ਲੈ ਕੇ ਕਿਉਂ ਨਹੀਂ ਆਉਂਦੇ? ਉਲਟਾ ਇਹ ਜਿਵੇਂ ਦੱਸ ਰਿਹਾ, ਇਹਨੇ ਬੱਚਿਆਂ ਦੀ ਸਹੁੰ ਖਾਧੀ ਹੈ ਤੁਹਾਡੇ ਸਾਹਮਣੇ ਕਿ ਮੈਂ ਝੂਠ ਨਹੀਂ ਬੋਲੂੰਗਾ, ਜੋ ਬੋਲੂੰਗਾ ਸੱਚ ਬੋਲੂੰਗਾ। ਤੇ ਤੁਸੀਂ ਇਹ ਗੱਲ ਦੱਸੋ ਕਿ ਤੁਸੀਂ ਕਹਿੰਦੇ ਅਸੀਂ ਵਿਹਲੇ ਨਹੀਂ ਹੈਗੇ, ਤੇ ਤੁਹਾਨੂੰ ਕੰਮ ਕੀ ਆ? ਕਿਸੇ ਐਮਐਲਏ ਨਾਲ ਜਾਣਾ ਤੁਹਾਡਾ ਵੱਡਾ ਕੰਮ ਹੋ ਗਿਆ? ਕਿਸੇ ਮੰਤਰੀ ਨਾਲ ਜਾਣਾ ਤੁਹਾਡਾ ਵੱਡਾ ਕੰਮ ਹੋ ਗਿਆ? ਨਾਲ ਤੁਸੀਂ ਇਹ ਗੱਲ ਦੱਸੋ ਕਿ ਤੁਸੀਂ ਜਿਨ੍ਹਾਂ ਦੀ ਖਾਂਦੇ ਆ ਬਾਜਰੀ ਤੇ ਉਹਨਾਂ ਦੀ ਭਰਦੇ ਕਿਉਂ ਨਹੀਂ ਹਾਜ਼ਰੀ? ਇਹਨਾਂ ਲੋਕਾਂ ਦਾ ਟੈਕਸ ਤੇ ਤੁਸੀਂ ਪਲਦੇ ਆ, ਤੁਹਾਡੇ ਬੱਚੇ ਪਲਦੇ ਆ, ਤੇ ਤੁਸੀਂ ਇਹਨਾਂ ਲੋਕਾਂ ਨੂੰ ਕਹਿੰਦੇ ਆ ਵੀ ਅਸੀਂ ਨਹੀਂ ਜਾ ਸਕਦੇ, ਅਸੀਂ ਵਿਹਲੇ ਨਹੀਂ। ਤੇ ਫਿਰ ਜੇ ਤੁਸੀਂ ਇਹਨਾਂ ਨਾਲ ਹੀ ਨਹੀਂ ਜਾ ਸਕਦੇ, ਤੁਹਾਨੂੰ ਕੰਮ ਕੀ ਆ? ਤੁਸੀਂ ਇਹ ਗੱਲ ਦੱਸੋ, ਜੇਕਰ ਕਹੋ ਤੁਸੀਂ ਵੀ ਜੇ ਸਾਡੇ ਨਾਲ ਨਹੀਂ ਜਾ ਸਕਦੇ ਤਾਂ ਤੁਹਾਨੂੰ ਕੰਮ ਕੀ ਆ?
ਬਿਲਕੁਲ, ਬਿਲਕੁਲ ਜੀ।
ਹਾਂ।
ਜੇ ਸਾਡੇ ਨਾਲ ਨਹੀਂ ਜਾ ਸਕਦੇ, ਤੁਹਾਨੂੰ ਕੰਮ ਕੀ ਹੈ, ਦੱਸੋ?
ਜੇ ਤੁਸੀਂ ਇਹਨਾਂ ਦੀ ਸੁਣ ਨਹੀਂ ਸਕਦੇ, ਥਾਣਾ ਕਾਹਦੇ ਵਾਸਤੇ ਹੁੰਦਾ? ਕਿ ਲੋਕਾਂ ਦੀ ਸੁਣਵਾਈ ਹੋਵੇ, ਇਨਸਾਫ ਹੋਵੇ। ਮੈਂ ਮਾਣਯੋਗ ਕੋਰਟਾਂ ਦੇ ਜੱਜ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਇਹੋ ਜਿਹੇ ਅਫਸਰ ਆ, ਉਹਨਾਂ ਦੀ ਜਿਹੜੀ ਕਹਿ ਲਓ ਤਹਿਕੀਕਾਤ ਕੀਤੀ ਜਾਵੇ। ਭਾਈ, ਜਨਤਾ ਦੀ ਕਿਉਂ ਨਹੀਂ ਗੱਲ ਸੁਣਦੇ? ਤੇ ਮੇਰੀ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਜੱਜ ਸਾਹਿਬਾਨਾਂ ਨੂੰ ਤੇ ਵਕੀਲ ਸਾਹਿਬਾਨਾਂ ਨੂੰ ਬੇਨਤੀ ਆ, ਇੱਕ ਨੰਬਰ ਜਾਰੀ ਕਰੋ ਔਰ ਇੱਕ ਉਹ ਨੰਬਰ ਜਾਰੀ ਕਰੋ, ਜਿਹੜਾ ਥਾਣਾ ਸੁਣਦਾ ਨਹੀਂ, ਉਹ ਥਾਣਾ ਜਿਹੜਾ। ਤੇ ਮੈਂ ਇਸ ਟਾਈਮ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਕਹਿਣਾ ਕਿ ਚਰਨਜੀਤ ਚੰਨੀ ਦੇ ਕਹਿਣ ਤਰ੍ਹਾਂ ਪਿੰਡਾਂ 'ਚੋਂ ਪਾਥੀਆਂ ਆਉਣਗੀਆਂ, ਜੇਕਰ ਇਹਨਾਂ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ। ਤੁਸੀਂ ਕਹਿੰਦੇ ਆ ਕਾਨੂੰਨ ਵਿਵਸਥਾ ਬਹੁਤ ਵਧੀਆ, ਤੇ ਫਿਰ ਕਾਨੂੰਨ ਵਿਵਸਥਾ ਬਹੁਤ ਵਧੀਆ, ਤੇ ਆ ਨਾਲੇ ਤਾਂ ਵਿਚਾਰਾ ਸਿਰ ਪੜਵਾਈ ਫਿਰਦਾ, ਨਾਲੇ ਟਾਂਕੇ ਲਵਾਈ ਫਿਰਦਾ ਆ। ਤੁਸੀਂ ਬੋਲ ਬਾਣੀ ਤਾਂ ਵੇਖ ਹੀ ਲਈ ਸੀ, ਕਿੰਨਾ ਕੁ ਝੂਠਾ ਤੇ ਕਿੰਨਾ ਕੁ ਸੱਚਾ।
ਜੇ ਆ ਬੰਦੇ ਵੇਖ ਲਓ, ਜਿਹੜਾ ਬੰਦਾ ਗੱਲ ਕਰਦਾ ਕਰਦਾ ਹੀ ਰੋ ਪਿਆ ਤੇ ਉਹ ਇਹਦੀਆਂ ਬਦਅਸੀਸਾਂ ਤੁਹਾਨੂੰ ਲੱਗਣੀਆਂ। ਮੈਂ ਬੇਨਤੀ ਕਰਦਾ ਕਿ ਜਿੰਨੇ ਪੰਜਾਬ ਦੇ ਐਮਐਲਏ ਆ, ਉਹ ਸਾਰੇ ਆਪਦੇ ਹਲਕਿਆਂ ਦੇ ਵਿੱਚ ਗੇੜੇ ਮਾਰੋ ਤੇ ਇਹਨਾਂ ਜਿਵੇਂ ਇਹੋ ਜਿਹੇ ਲੋਕਾਂ ਨਾਲ ਧੱ/ਕਾ ਹੋ ਰਿਹਾ, ਉਹ ਧੱ/ਕਾ ਨਾ ਹੋਣ ਦਿਓ। ਤੇ ਕਾਨੂੰਨ ਵਿਵਸਥਾ ਜਿਹੜੀ ਤੁਸੀਂ ਕਹਿੰਦੇ ਆ ਬਹੁਤ ਵਧੀਆ, ਤੇ ਇੱਕ ਬੈਨਰ ਫਿਰ ਪੰਜਾਬ ਦੇ ਲੋਕਾਂ ਵੱਲੋਂ ਮੈਂ ਲਾਉਂਗਾ ਕਿ ਕਾਨੂੰਨ ਵਿਵਸਥਾ ਵਿਗੜ ਗਈ, ਲੋਕਾਂ ਦੀ ਹਾਲਤ ਜਿਹੜੀ ਕਹਿ ਲਓ, ਜਿਹੜੀ ਕਾਨੂੰਨ ਵਿਵਸਥਾ ਵਿਗੜ ਗਈ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਤੇ ਉਹਨਾਂ ਦੇ ਐਮਐਲਏਆਂ ਦੀ ਹਾਲਤ ਤੇ ਹਾਲਾਤ ਸੁਧਰ ਗਈ। ਹੁਣ ਜੇਕਰ ਪੰਜਾਬ ਦੇ ਲੋਕੋ ਤੁਸੀਂ ਬਹੁਤ ਕੁਝ ਕਹੋਗੇ, ਪਰ ਆ ਬੰਦਿਆਂ ਦੇ ਨਾਲ ਧੱ/ਕਾ ਹੋ ਰਿਹਾ, ਇਹ ਧੱ/ਕਾ ਨਹੀਂ ਹੋਣਾ ਚਾਹੀਦਾ। ਬਾਈ, ਮੈਂ ਫਿਰ ਤੋਂ ਕਹਿਣਾ, ਤੁਸੀਂ ਇਹ ਗੱਲ ਕਹੋ, ਕੱਲ ਨੂੰ ਉਹ ਤੇਰੇ ਬੰਦੇ ਮੈਨੂੰ ਫੋਨ ਕਰੀ ਖੜੇ ਹੋਣ, ਤੇਰੇ ਵਿਰੋਧੀ, ਤੂੰ ਇਹ ਗੱਲ ਕਹਿ ਕਿ ਮੈਂ ਬੱਚਿਆਂ ਦੀ ਕਸਮ ਖਾ ਕੇ ਕਹਿਣਾ, ਮੈਂ ਅੱਗੋਂ ਜਿਹੜੀ ਵੀ ਗੱਲ ਕੀਤੀ ਹੈ ਕੋਈ ਝੂਠ ਨਹੀਂ ਕੀਤੀ।
ਬੱਚਿਆਂ ਦੀ ਕਸਮ ਖਾ ਕੇ ਕਹਿੰਦੇ ਆ ਜੀ, ਜੋ ਗੱਲ ਕੀਤੀ ਸਹੀ ਕੀਤੀ ਹੈ ਬਿਲਕੁਲ।
ਹਾਂ।
ਬਿਲਕੁਲ ਸਹੀ, ਸਾਫ਼ ਸੁਥਰੀ ਗੱਲ ਹੈ ਜੀ।
ਤੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਦੇ 'ਚ ਕੋਈ ਝੂਠ ਨਹੀਂ ਹੈਗਾ।
ਜਿਹੜਾ ਇਹ ਸਾਡੇ ਆ ਫਰੀਦਕੋਟ ਦੇ, ਮੈਂ ਫਰੀਦਕੋਟ ਦੇ ਵਿੱਚ ਕਰਦਾ ਕੁਛ ਨਾ ਕੁਛ ਪਹੁੰਚ, ਔਰ ਤੁਹਾਨੂੰ ਜਿਹੜੀ ਕਹਿ ਲਓ ਉੱਥੋਂ ਜਿਹੜਾ ਤੁਹਾਡਾ ਹੈਗਾ ਜਿਹੜੇ ਐਕਸਰੇ ਉਹ ਤੁਹਾਨੂੰ ਦਵਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਮੈਂ ਕੋਈ ਬਹੁਤਾ ਤਗੜਾ ਲੀਡਰ ਤਾਂ ਹੈ ਨਹੀਂਗਾ, ਨਾ ਹੀ ਮੈਂ ਕੋਈ ਮੰਤਰੀ ਹਾਂ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਮੈਂ ਬਾਈ ਜੀ ਕੋਸ਼ਿਸ਼ ਜ਼ਰੂਰ ਕਰੂੰਗਾ, ਕੋਸ਼ਿਸ਼ 99% ਚਾਂਸ ਆ ਤੁਹਾਨੂੰ ਉੱਥੋਂ ਮਿਲ ਜਾਣਗੇ।
ਹੂੰ।
ਤੇ ਜਿਹੜਾ ਤੁਸੀਂ ਕੀ ਦੱਸਿਆ ਥਾਣਾ, ਅਮੀਰ ਖਾਸ ਦੇ ਥਾਣੇ ਦੇ ਐਸਐਚਓ ਸਾਹਿਬਾਨ ਨੂੰ ਬੇਨਤੀ ਆ ਕਿ ਐਸਐਚਓ ਸਾਹਿਬ, ਜਿਹੜਾ ਤੁਹਾਨੂੰ ਤੇਲ ਮਿਲਦਾ, ਜਿਹੜਾ ਤੁਹਾਨੂੰ ਗੱਡੀ ਮਿਲਦੀ ਆ, ਜਿਹੜੀ ਤੁਹਾਨੂੰ ਤਨਖਾਹ ਮਿਲਦੀ ਆ, ਉਹ ਇਹਨਾਂ ਪੰਜਾਬ ਦੇ ਲੋਕਾਂ ਦੀ ਰਾਖੀ ਵਾਸਤੇ ਜਿਹੜਾ ਕਹਿ ਲਓ ਮਿਲਦੀ ਆ।
ਠੀਕ। ਅਮੀਰ ਖਾਸ।
ਤੁਸੀਂ ਇੱਕ ਕਹਿੰਦੇ ਪਬਲਿਕ ਸਰਵੈਂਟ, ਜਿਹੜੇ ਤੁਸੀਂ ਇੱਕ ਨੌਕਰ ਆ ਪਬਲਿਕ ਦੇ, ਤੇ ਜਿਹੜੇ ਕਹਿ ਲਓ ਨੌਕਰ ਆ ਉਹ ਮਾਲਕਾਂ ਤੇ ਰੋਬ ਨਹੀਂ ਮਾਰਦੇ ਹੁੰਦੇ। ਜੇਕਰ ਤੁਸੀਂ ਨਹੀਂ ਗਏ, ਤੁਸੀਂ ਸਹੁੰਆਂ ਖਾਂਦੇ ਆ ਕਿ ਅਸੀਂ ਕਾਨੂੰਨ ਦੀ ਵਿਵਸਥਾ ਜਿਹੜੀ ਕਹਿ ਲਓ ਕਾਨੂੰਨ ਦੀ ਪਾਲਣਾ ਕਰਾਂਗੇ, ਇਨਸਾਫ ਕਰਾਂਗੇ। ਆ ਇਨਸਾਫ ਇਹ ਹੁੰਦਾ ਕਿ ਇੱਕ ਬੰਦਾ 1.5 ਮਹੀਨਾ ਹੋ ਗਿਆ ਧੱਕੇ ਖਾਂਦਿਆਂ ਨੂੰ, ਤੇ ਜੇਕਰ ਤੁਸੀਂ ਸੁਣਦੇ ਹੁੰਦੇ ਤੇ ਇਹਨਾਂ ਨੇ ਮੇਰੇ ਕੋਲੇ ਨਹੀਂ ਆਉਣਾ ਸੀ। ਇਹ ਗੱਲ ਯਾਦ ਰੱਖ ਲਓ। ਇਸ ਟਾਈਮ ਭਗਵੰਤ ਮਾਨ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦੇ ਜਿਹੜੇ ਭਰਾਵਾ ਇਹੋ ਜਿਹੇ ਲੋਕ ਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਕੋਈ ਹੋਰ ਗੱਲ ਤਾਂ ਨਹੀਂ ਕਰਨੀ ਆ?
ਹੂੰ।
ਬਾਈ ਜੀ, ਹੁਣ ਤੁਸੀਂ ਕਹਿ ਦਿਓ ਕਿ ਭਾਈ ਮੈਨੂੰ ਇਨਸਾਫ ਦਿਓ।
ਮੈਨੂੰ ਇਨਸਾਫ ਚਾਹੀਦਾ ਜੀ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਬਹੁਤ ਧੱ/ਕਾ ਹੋਈ ਜਾਂਦਾ ਜੀ ਸਾਡੇ ਨਾਲ।
ਕੀ ਹੋ ਰਿਹਾ ਧੱ/ਕਾ?
ਧੱ/ਕਾ ਹੀ ਕਰੀ ਜਾਂਦੇ ਜੀ, ਕੋਈ ਵੀ ਸਾਡੀ ਗੱਲ ਨਹੀਂ ਸੁਣਦਾ ਪਿਆ। ਜਿਹਦੇ ਕੋਲ ਵੀ ਜਾਂਦੇ ਹਾਂ, ਕੋਈ ਵੀ ਨਹੀਂ ਸੁਣਦਾ ਸਾਡੀ ਗੱਲ।
ਤੇ ਉਹ ਡਿਊਟੀ ਜਾ ਰਹੇ ਹੋ ਤੁਸੀਂ ਹੁਣ?
ਨਹੀਂ,
ਨਹੀਂ ਜੀ।
ਤੇ ਬੱਚੇ ਕੀ ਖਾ ਰਹੇ ਆ?
ਘਰੇ ਹੀ ਹੈ। ਕੁਛ ਨਹੀਂ।
ਕੁਛ ਨਹੀਂ ਜੀ, ਉਹਨਾਂ ਨੇ ਕੀ ਖਾਣਾ, ਬਸ ਕੰਮ ਬੰਦ ਹੋ ਗਿਆ।
ਕੰਮ ਬੰਦ ਹੋ ਗਿਆ।
ਤੇ ਹੁਣ ਮਤਲਬ
ਹੁਣ ਦਵਾਈ ਦਾਰੂ ਤੋਂ ਵੀ ਔਖੇ ਆ।
ਮੈਂ ਤਾਂ ਦਵਾਈ ਦਾਰੂ ਤੋਂ ਵੀ ਔਖਾ ਜੀ
ਇਲਾਜ ਵੀ ਕਰਾਉਣਾ ਇਹਦਾ, ਇਲਾਜ ਤੋਂ ਵੀ ਪੈਸਾ ਟਕਾ ਹੈ ਨਹੀਂ, ਇਲਾਜ ਤੋਂ ਵੀ ਔਖੇ ਹੋਏ ਪਏ ਆ। ਹਰ ਗੱਲੋਂ ਔਖੇ ਹੋ ਗਏ, ਕੰਮ ਵੀ ਬੰਦ ਹੋ ਗਿਆ। ਦੋਵੇਂ ਭਰਾ ਸੀ, ਦੋਵੇਂ ਭਰਾ ਕੰਮ ਤੋਂ ਬੈਠੇ ਹੋਏ ਆ। ਇੱਕ ਇਹਨਾਂ ਦੇ ਗੇੜੇ ਮਾਰ ਮਾਰ ਕੇ ਅਸੀਂ ਥੱਕੇ ਪਏ ਆ। ਸਾਡੇ ਕੋਲ ਜੋ ਪੈਸਾ ਟਕਾ ਸੀ ਸਭ ਖਰਚ ਹੋ ਗਿਆ, ਕੁਝ ਇਹਦੇ ਇਲਾਜ ਤੇ ਹੋ ਗਿਆ, ਕੁਝ ਇਹਨਾਂ ਪਿੱਛੇ ਗੇੜੇ ਲਾ ਲਾ ਕੇ ਹੋ ਗਿਆ।
ਅੱਛਾ, ਕਸੂਰ ਇਹਨਾਂ ਦਾ ਵੇਖੋ, ਕਸੂਰ ਕੀ ਆ? ਤੇਰਾ ਬਹੁਤ ਵੱਡਾ ਕਸੂਰ ਆ। ਨਸ਼ਾ, ਜਿਵੇਂ ਦੱਸ ਰਿਹਾ ਵੀ ਨਸ਼ਾ ਵੇਚਣ ਤੋਂ ਰੋਕਿਆ, ਉਲਟਾ ਨਾਲੇ ਆਪਦਾ ਭਰਾ ਫੱਟੜ ਕਰਾਇਆ, ਨਾਲੇ ਨੌਕਰੀ ਤੋਂ ਬੈਠਾ, ਨਾਲੇ ਦਵਾਈ ਤੋਂ ਬੈਠਾ, ਔਰ ਨਾਲ ਹੀ ਜਦੋਂ ਬੰਦੇ ਦੇ ਘਰ ਨੌਕਰੀ ਜਾਂਦੀ ਰਵੇ, ਪੈਸਾ ਆਉਣਾ ਬੰਦ ਹੋ ਜਾਂਦਾ ਤੇ ਤੰਗੀਆਂ ਦੇ ਨਾਲ ਖੈਬੜਬਾਜੀ ਹੋਣ ਲੱਗ ਜਾਂਦੀ ਆ। ਤੇ ਤੰਗੀ ਹੁੰਦੀ ਕੀ ਚੀਜ਼ ਆ, ਜਿਹੜੇ ਲੋਕਾਂ ਤੇ ਹੈਗੀ ਉਹ ਚੰਗੀ ਤਰ੍ਹਾਂ ਜਾਣਦੇ ਆ, ਮੇਰੇ ਵਰਗੇ ਜਿਹੜੇ ਗਰੀਬ ਭੈਣ ਭਾਈ ਆ। ਤੇ ਇਸ ਕਰਕੇ ਮੇਰੀ ਬੇਨਤੀ ਆ ਕਿ ਸਰਕਾਰ ਇਹ ਨਾ ਕਹਵੇ ਕਿ ਅਸੀਂ ਨਸ਼ੇ ਤੇ ਰੋਕਥਾਮ ਲਾਈ ਜਾਂਦੇ। ਜਿਹੜੇ ਨਸ਼ੇ ਤੇ ਰੋਕਥਾਮ ਲਾਉਂਦੇ, ਉਹ ਸਿਰ ਪੜਵਾ ਕੇ ਬਹਿ ਜਾਂਦੇ ਆ। ਤੇ ਮੇਰੀ ਬੇਨਤੀ ਆ ਪੰਜਾਬ ਦੇ ਲੋਕਾਂ ਨੂੰ, ਕਰਮਿਆ ਤੈਨੂੰ ਵੀ ਬੇਨਤੀ ਆ, ਜੇ ਦਰਦ ਆ ਤੇ ਫਿਰ ਕਹਿ ਦਵਾ ਇਨਸਾਫ। ਫਰੀਦਕੋਟ ਤੋਂ ਤੂੰ ਐਮਪੀ ਦੀ ਚੋਣ ਲੜੀ ਜਾਂਦਾ ਤੇ ਟਾਈਮ ਦੇ ਮੈਨੂੰ ਕਿ ਆਹ ਚੱਕ ਵਿਸ਼ਵਦੀਪ ਆ ਉਹਨਾਂ ਬੰਦਿਆਂ ਨੂੰ ਲੈ ਕੇ, ਤੇ ਤੇਰੀ ਵੀਡੀਓ ਮੈਂ ਪਾਉਂਗਾ ਕਿ ਆ ਵਾਕਈ ਭਾਈ ਬੰਦੇ ਨੂੰ ਪੰਜਾਬ ਦਾ ਦਰਦ ਆ ਤੇ ਇਹਨੇ ਆ ਰਿਪੋਰਟਾਂ ਉਹਨਾਂ ਦੀਆਂ ਕਢਾ ਕੇ ਤੇ ਇਹਨਾਂ ਦੀ ਕਾਰਵਾਈ ਕਰਾਈ ਆ। ਕਰਮਿਆ, ਸੁਣ ਲੈ ਗੱਲ, ਇਹ ਗੱਲ ਗੌਰ ਨਾਲ ਸੁਣ। ਜੇਕਰ ਗੱਲ ਝੂਠ ਆ ਤਾਂ ਫਿਰ ਰਹਿਣ ਦੇ, ਜੇਕਰ ਦਰਦ ਹੈ ਨਹੀਂ ਤਾਂ ਫਿਰ ਫੋਨ ਨਾ ਕਰੀਂ। ਭਗਵੰਤ ਮਾਨ ਸਿਆਂ, ਤੇਰੇ ਬੱਚੇ ਹੋਏ ਆ, ਬੱਚਾ ਹੋਇਆ ਤੇਰੇ, ਤੈਨੂੰ ਬਹੁਤ ਮੁਬਾਰਕਾਂ। ਪਰ ਇੱਕ ਪਾਸੇ ਤੈਨੂੰ ਮੁਬਾਰਕਾਂ ਮਿਲ ਰਹੀਆਂ ਤੇ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਦਰਦ ਮਿਲੀ ਜਾਂਦਾ।
ਬਿਲਕੁਲ, ਬਿਲਕੁਲ।
ਇਹ ਵੀ ਕਿਸੇ ਮਾਂ ਦਾ ਪੁੱਤ ਆ, ਕਿਸੇ ਭੈਣ ਦਾ ਭਰਾ, ਕਿਸੇ ਪਤਨੀ ਦਾ ਪਤੀ ਆ, ਬੱਚਿਆਂ ਦਾ ਪਿਓ ਆ, ਤੇ ਇਹਦੇ ਅੱਜ ਆ ਸਿਰ ਪੜਵਾ ਕੇ ਤੇ ਘਰੇ ਬੈਠਾ, ਅੱਜ ਇੱਥੇ ਬੈਠਾ ਰੋਈ ਜਾਂਦਾ। ਤੇ ਮੇਰੇ ਕੋਲ 30-40 ਕਿਲੋਮੀਟਰ ਤੋਂ ਚੱਲ ਕੇ ਆਏ ਆ ਤੇ ਬਹੁਤ ਗਲਤ ਹੋ ਰਿਹਾ, ਇਹਨਾਂ ਨੂੰ ਇਨਸਾਫ ਦਿਓ। ਲੋਕੋ, ਤੁਹਾਡੇ ਅੱਗੇ ਬੇਨਤੀ ਕਿ ਜਿਹੜੀ ਆਹ ਗੱਲ ਆ, ਇਹ ਤੁਸੀਂ ਸਰਕਾਰ ਤੇ ਲੋਕਾਂ ਤੱਕ ਜ਼ਰੂਰ ਪਹੁੰਚਾਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।